ਜਿਵੇਂ ਆਪ ਨੂੰ ਸਾਰਿਆਂ ਨੂੰ ਪਤਾ ਹੀ ਹੈ ਕਿ ਮਾਨਯੋਗ ਡੀ ਜੀ ਪੀ ਪੰਜਾਬ, ਮਾਨਯੋਗ ਸੀ ਐਮ ਸਾਹਿਬ ਦੀ ਹਦਾਇਤਾਂ ਦੇ ਅਨੁਸਾਰ ਜਿਹੜਾ ਮਾੜੇ ਅਨਸਰਾਂ ਦੇ ਖਿਲਾਫ ਮੋਗਾ ਪੁਲਿਸ ਵੱਲੋਂ, ਪੰਜਾਬ ਪੁਲਿਸ ਵੱਲੋਂ ਅਸੀਂ ਆਲਰੇਡੀ ਮੁਹਿੰਮ ਚਲਾਈ ਹੋਈ ਹੈ। ਸੋ ਉਸੇ ਲੜੀ ਦੇ ਵਿੱਚ ਕੱਲ੍ਹ ਸਾਡੀ ਸੀ ਆਈ ਏ ਦੀ ਟੀਮ ਗਸ਼ਤ 'ਤੇ ਸੀਗੀ, ਰਾਤ ਦਾ ਟਾਈਮ ਸੀਗਾ ਅਤੇ ਉਦੋਂ ਜਦੋਂ ਇੱਕ ਸ਼ੱਕੀ ਬੰਦੇ ਸੀਗੇ, ਦੋ ਨੌਜਵਾਨ, ਉਹ ਇੱਕ ਸਕੂਟਰੀ ਐਕਟਿਵਾ 'ਤੇ ਆ ਰਹੇ ਸੀਗੇ, ਉਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਗਈ ਅਤੇ ਉਹਨਾਂ ਨੇ ਰੋਕਣ ਦੀ ਬਜਾਏ ਭਜਾਉਣ ਦੀ ਕੋਸ਼ਿਸ਼ ਕੀਤੀ, ਸਕੂਟਰ ਰੋਕਿਆ ਨਹੀਂ ਅਤੇ ਨਾਲ ਫਾਇਰ ਵੀ ਕੀਤੇ ਅਤੇ ਜਵਾਬੀ ਕਾਰਵਾਈ ਦੇ ਵਿੱਚ ਪੁਲਿਸ ਵੱਲੋਂ ਵੀ ਫਾਇਰਿੰਗ ਹੋਈ ਆਪਸ 'ਚ ਅਤੇ ਜਿਹੜਾ ਦੋ ਬੰਦੇ, ਇੱਕ ਬੰਦਾ ਹੈਗਾ ਉਹਦੇ ਫਾਇਰ ਲੱਗਿਆ, ਇੱਕ ਬੰਦਾ ਉੱਥੋਂ ਡਿੱਗ ਗਿਆ ਅਤੇ ਉੱਥੇ ਉਹਦੇ ਸੱਟ ਲੱਗੀ ਹੈ, ਦੋਨੋਂ ਬੰਦੇ ਦਾਖਲ ਹੈਗੇ ਹੈ। ਸੋ ਉਹਨਾਂ ਤੋਂ ਅਸੀਂ ਵੈਪਨ ਬਰਾਮਦ ਕੀਤੇ ਹੈਗੇ ਆ ਜੀ, ਦੋ ਦੋ ਬੱਤੀ ਬੋਰ ਦੇ ਪਿਸਟਲਸ ਬਰਾਮਦ ਹੋਏ ਨੇ ਸਾਨੂੰ, ਜਿਹੜੇ ਕਿ ਦੇਸੀ ਹੈਗੇ ਨੇ, ਅਤੇ ਨਾਲ ਜਿਹੜੇ ਹੈਗੇ ਨੇ ਤਿੰਨ ਰਾਊਂਡਸ ਜ਼ਿੰਦਾ ਬਰਾਮਦ ਹੋਏ ਨੇ। ਅਤੇ ਇਸ ਦੀ ਕਾਰਵਾਈ ਕਰਦੇ ਹੋਏ ਜਦੋਂ ਅਸੀਂ ਉਹਨਾਂ ਤੋਂ ਪ੍ਰੀਲਿਮਿਨਰੀ ਤੌਰ 'ਤੇ ਪੁੱਛਗਿੱਛ ਕੀਤੀ ਤਾਂ ਜਿਹੜਾ ਤੁਹਾਨੂੰ ਜਿਵੇਂ ਪਤਾ ਹੈ ਕਿ ਛੱਬੀ ਅਗਸਤ ਨੂੰ ਮੋਗੇ ਦੇ ਵਿੱਚ ਇੱਕ ਇੰਸੀਡੈਂਟ ਹੋਇਆ ਸੀ ਅਤੇ ਉਹਦੇ ਵਿੱਚ ਇੱਕ ਅਟੈਂਪਟ ਟੂ ਸਨੈਚ ਇੱਕ ਦੁਕਾਨ ਦੇ ਅੰਦਰ ਹੋਇਆ ਸੀ। ਸੋ ਉਹ ਵੀ ਇਹੀ ਬੰਦਿਆਂ ਨੇ ਕੀਤੀ ਸੀਗੀ ਅਤੇ ਨਾਲ ਜਿਵੇਂ ਕੱਲ੍ਹ ਮੀਡੀਆ 'ਚ ਵੀ ਚੱਲਿਆ, ਲੁਧਿਆਣੇ ਵੀ ਇੱਕ ਵਾਰਦਾਤ ਕੱਲ੍ਹ ਬੇਕਰੀ 'ਤੇ ਹੋਈ ਸੀ। ਸੋ ਉਹ ਦੋਨੋਂ ਵਾਰਦਾਤਾਂ ਵੀ ਇਸੇ ਬੰਦਿਆਂ ਨੇ ਕੀਤੀਆਂ ਸੀਗੀਆਂ। ਤੋਂ ਅੱਗੇ ਦੀ ਜਿਹੜੀ ਬਾਕੀ ਹੋਰ ਅਸੀਂ ਇਹ ਪਰਚਾ ਦਰਜ ਕਰਤਾ ਹੈਗਾ ਸਿਟੀ ਮੋਗਾ ਦੇ ਵਿੱਚ, ਇੱਕ ਸੌ ਸਤਾਹਠ ਨੰਬਰ ਐਫ ਆਈ ਆਰ ਹੈਗੀ ਹੈ। ਇਹ ਅਟੈਂਪਟ ਟੂ ਮਰਡਰ ਅਤੇ ਜਿਹੜਾ ਸਰਕਾਰੀ ਡਿਊਟੀ ਦੇ ਵਿੱਚ ਵਿਘਨ ਪਾਉਣ ਦਾ ਜਿਹੜਾ ਕਾਰਵਾਈ ਹੁੰਦੀ ਹੈ, ਇੱਕ ਸੌ ਬੱਤੀ, ਦੋ ਸੌ ਇੱਕੀ ਜਿਹੜਾ ਆਪਣਾ ਭਾਰਤੀ ਨਿਆਂ ਸੰਹਿਤਾ ਬੀ ਐਨ ਐਸ ਨਵਾਂ ਕਾਨੂੰਨ ਹੈ ਉਹਦੇ ਅੰਡਰ, ਅਤੇ ਨਾਲ ਪੱਚੀ ਚੁਰੰਜਾ ਉਣਾਹਠ ਅਸਲਾ ਐਕਟ, ਉਹਦੇ ਤਹਿਤ ਅਸੀਂ ਕਾਰਵਾਈ ਕੀਤੀ ਹੈ।
ਇਹ ਸਰ ਮੁੱਠਭੇੜ ਕਿੱਥੇ ਹੋਈ ਹੈ ਸਰ?
ਇਹ ਹੋਈ ਹੈ ਜੀ ਦਿੱਲੀ ਕਲੋਨੀ ਜਿਹੜੀ ਪੈਂਦੀ ਹੈਗੀ ਹੈ ਮੋਗਾ, ਜਿਹੜਾ ਮੈਡੀਸਿਟੀ ਹਸਪੀਟਲ ਉਹਦੇ ਆਪੋਜ਼ਿਟ, ਉੱਥੇ ਰਾਤ ਨੂੰ ਸਾਡੀ ਪਾਰਟੀ ਗਸ਼ਤ ਕਰ ਰਹੀ ਸੀ, ਇਹਨਾਂ ਦਾ ਉੱਥੇ ਟਾਕਰਾ ਹੋਇਆ।
ਸਰ, ਦੋਸ਼ੀਆਂ ਵੱਲੋਂ ਕਿੰਨੀਆਂ ਗੋਲੀਆਂ ਚਲਾਈਆਂ ਗਈਆਂ?
ਕੋਈ ਪੁਲਿਸ ਪੁਲਿਸ
ਦੋਸ਼ੀਆਂ ਵੱਲੋਂ ਜੀ ਇੱਕ ਗੋਲੀ ਚਲਾਈ ਗਈ ਹੈਗੀ ਹੈ ਜੀ।
ਕੋਈ ਪੁਲਿਸ ਕਰਮੀ ਤਾਂ ਨਹੀਂ ਜ਼ਖਮੀ ਸਰ ਇਹਦੇ 'ਚ?
ਨਹੀਂ, ਪੁਲਿਸ ਕਰਮੀ ਦਾ ਸੇਫਟੀ ਹੈ ਜੀ, ਸਾਡੇ ਮੁਲਾਜ਼ਮ ਪਾਰਟੀ ਸੇਫ ਹੈ।
ਇਹ ਦੋਨੋਂ ਕਿੱਥੋਂ ਦੇ ਰਹਿਣ ਵਾਲੇ ਆ ਸਰ?
ਇਹ ਦੋਨੋਂ ਮੋਗੇ ਸ਼ਹਿਰ ਦੇ ਹੀ ਰਹਿਣ ਵਾਲੇ ਹੈਗੇ ਆ ਜੀ। ਜੀ, ਇਹਨਾਂ ਦੇ ਪਹਿਲੇ ਵੀ ਪਰਚੇ ਦਰਜ ਹੈਗੇ ਆ, ਜਿਵੇਂ ਅਸੀਂ ਪ੍ਰੈਸ ਨੋਟ 'ਚ ਵੀ ਦਿੱਤਾ ਹੈਗਾ, ਤਿੰਨ ਤਿੰਨ ਪਰਚੇ ਦੋਨਾਂ 'ਤੇ ਪੁਰਾਣੇ ਦਰਜ ਹੈਗੇ ਨੇ ਅਤੇ ਇੱਕ ਡਿਸਟ੍ਰਿਕਟ ਜਿਵੇਂ ਫਰੀਦਕੋਟ ਦੇ ਹੈਗੇ ਆ, ਦੋ ਮੋਗੇ ਦੇ ਹੈ ਅਤੇ ਇੱਕ ਬੰਦੇ 'ਤੇ ਇੱਕ ਲੁਧਿਆਣੇ ਦਾ ਵੀ ਹੈਗਾ।
ਕਿਸੇ ਗਰੋਹ ਨਾਲ ਤਾਰ ਹੋਏ ਨੇ ਸਰ?
ਉਹ ਹਲੇ ਅਸੀਂ ਵੈਰੀਫਾਈ ਕਰ ਰਹੇ ਹਾਂ ਜੀ। ਜੋ ਪ੍ਰੀਲਿਮਿਨਰੀ ਤੌਰ 'ਤੇ ਪਤਾ ਚੱਲਿਆ, ਉਹ ਗੋਪੀ ਨਾਮ ਦਾ ਇੱਕ ਬੰਦਾ ਹੈਗਾ, ਉਹ ਬਾਹਰ ਬੈਠਾ ਉਹਦੇ ਨਾਲ ਇਹਨਾਂ ਦੀ ਕੁਛ ਪੁੱਛਗਿੱਛ ਆਈ ਹੈ। ਬਾਕੀ ਜਿਹੜੀ ਡਿਟੇਲਡ ਫੋਰੈਂਸਿਕ ਐਗਜ਼ਾਮੀਨੇਸ਼ਨ ਇਹਨਾਂ ਦੇ ਫੋਨਾਂ ਦੀ ਅਤੇ ਨਾਲ ਸਾਰੀ ਇਹਨਾਂ ਦੀ ਜਿਹੜੀ ਅਸੀਂ ਡਿਟੇਲ 'ਚ ਫਾਈਨੈਂਸ਼ੀਅਲ ਇਨਵੈਸਟੀਗੇਸ਼ਨ ਹੈ ਉਹ ਵੀ ਕਰਾਂਗੇ ਵੀ ਜਿਹੜੀ ਇਹਨਾਂ ਨੇ ਵਾਰਦਾਤਾਂ ਕੀਤੀਆਂ ਇਹਨਾਂ ਲਈ ਕਿਹਨੇ ਕਰਵਾਈਆਂ ਜਾਂ ਇਹਨਾਂ ਦਾ ਕੀ ਮਕਸਦ ਸੀ, ਸਿਰਫ ਸਨੈਚਿੰਗ ਕਰਨਾ ਸੀ ਜਾਂ ਕੋਈ ਹੋਰ। ਤਾਂ ਉਹ ਸਾਰਾ ਡਿਟੇਲ 'ਚ, ਕਿਉਂਕਿ ਹਲੇ ਉਹ ਦਾਖਲ ਹੈਗੇ ਨੇ, ਸੋ ਜਦੋਂ ਉਹ ਠੀਕ ਹੋ ਜਾਣਗੇ ਅਸੀਂ ਉਹਨਾਂ ਤੋਂ ਪੁੱਛਗਿੱਛ ਡਿਟੇਲ 'ਚ ਕਰਾਂਗੇ, ਫਿਰ ਉਹ ਤੋਂ ਬਾਅਦ ਹੋਰ।
ਇਹਨਾਂ ਦੇ ਨਾਲ ਕੋਈ ਹੋਰ ਵੀ ਸੀਗਾ ਜੀ?
ਨਹੀਂ, ਫਿਲਹਾਲ ਦੋ ਹੀ ਬੰਦੇ ਅਰੈਸਟ ਹੋਏ ਨੇ।
ਸਰ, ਜਿਵੇਂ ਮੋਗਾ ਮੋਗਾ ਦੀ ਜਿਹੜੀ ਵਾਰਦਾਤ ਹੋਈ ਸੀਗੀ ਸਰ, ਉਹਦੇ ਵਿੱਚ ਦੱਸਿਆ ਜਾ ਰਿਹਾ ਸੀ ਕਿ ਮੋਟਰਸਾਈਕਲ ਸਵਾਰ ਤਿੰਨ ਜਣੇ ਸੀਗੇ।
ਸਰ, ਪੁਲਿਸ ਵੱਲੋਂ ਕਿੰਨੀ ਫਾਇਰਿੰਗ ਕੀਤੀ ਗਈ?
ਜੀ ਜੀ ਉਹ ਜਿਹੜਾ ਥਰਡ ਬੰਦਾ ਹੈਗਾ ਉਹ ਇਹਨਾਂ ਤੋਂ ਅਸੀਂ ਪਤਾ ਕਰ ਲਿਆ ਕੌਣ ਹੈ, ਉਹਦੇ ਉਹਦੇ ਪਿੱਛੇ ਵੀ ਟੀਮਾਂ ਲਾਈਆਂ। ਕੱਲ੍ਹ ਦੋ ਹੀ ਬੰਦੇ ਸੀਗੇ।
ਸਰ, ਇਸੇ ਦੁਕਾਨ ਨੂੰ ਟਾਰਗੇਟ ਕਿਉਂ ਬਣਾਇਆ ਗਿਆ ਇਹਨਾਂ ਵੱਲੋਂ?
ਮੈਂ ਜਿਵੇਂ ਦੱਸਿਆ ਨਾ ਜੀ ਕਿ ਹੁਣ ਉਹ ਡਿਟੇਲ 'ਚ ਅਸੀਂ ਪੁੱਛਗਿੱਛ ਬਾਅਦ 'ਚ ਕਰਾਂਗੇ ਵੀ ਕੀ ਮਕਸਦ ਸੀਗਾ, ਇਕੱਲਾ ਸਨੈਚਿੰਗ ਹੀ ਮਕਸਦ ਸੀ ਜਾਂ ਕੁਛ ਹੋਰ, ਅਤੇ ਉਹਦੇ ਵਿੱਚ ਅਸੀਂ ਤੁਹਾਨੂੰ ਤਫਤੀਸ਼ ਦੇ ਦੌਰਾਨ ਜਿਹੜੀ ਵੀ ਗੱਲ ਆਈ, ਉਹ ਅਸੀਂ।
ਸਰ, ਲੁਧਿਆਣੇ ਜਿਹੜੀ ਬੇਕਰੀ ਵਾਲੇ ਤੇ ਗੋਲੀ ਚਲਾਈ ਸੀਗੀ?
ਸਰ, ਪੁਲਿਸ ਵੱਲੋਂ ਫ-
ਹਾਂਜੀ ਹਾਂਜੀ ਬਿਲਕੁਲ, ਕੱਲ੍ਹ ਸ਼ਾਮ ਨੂੰ ਜਿਹੜੀ ਵਾਰਦਾਤ ਹੋਈ ਹੈ।
ਪਰ ਸਰ, ਉੱਥੇ ਸਰ ਐਕਟਿਵਾ ਤੇ ਗਏ ਸੀਗੇ ਜਾਂ?
ਜੀ ਜੀ ਐਕਟਿਵਾ 'ਤੇ ਗਏ ਸੀ।
ਐਕਟਿਵਾ ਤੇ ਮੋਗੇ ਤੋਂ ਗਏ ਸੀਗੇ ਜੀ?
ਜੀ ਜੀ ਜੀ।
ਇਹ
ਸਰ, ਪੁਲਿਸ।
ਨਹੀਂ, ਐਕਟਿਵਾ ਜਿਹੜੀ ਹੈਗੀ ਹੈ ਜੀ, ਉਹ ਇਹ ਨਹੀਂ ਪਤਾ ਹੁਣ ਮੋਗੇ ਤੋਂ ਗਏ ਸੀ ਕਿਵੇਂ ਹੈ, ਪਰ ਜਿਹੜੀ ਸਾਨੂੰ ਫੁਟੇਜਸ ਮਿਲੀਆਂ ਜਦੋਂ ਲੁਧਿਆਣਾ ਪੁਲਿਸ ਨੇ ਸਾਡੇ ਨਾਲ ਸ਼ੇਅਰ ਕੀਤੀਆਂ, ਅਸੀਂ ਗੱਲਬਾਤ ਹੋਈ ਅਤੇ ਉੱਥੋਂ ਵਾਰਦਾਤ ਉਹਨਾਂ ਨੇ ਐਕਟਿਵਾ 'ਤੇ ਕੀਤੀ ਸੀਗੀ।
ਐਕਟਿਵਾ ਕਿਹਦੀ ਹੈ ਸਰ?
ਅਤੇ ਜਿਹੜੇ ਕੱਲ੍ਹ ਅਸੀਂ ਫੜੇ ਹੈ ਬੰਦੇ, ਜਦੋਂ ਇਹ ਆਪਰੇਸ਼ਨ ਹੋਇਆ ਉਦੋਂ ਵੀ ਬੇਸਿਕਲੀ ਇਹ ਐਕਟਿਵਾ 'ਤੇ ਹੀ ਸੀਗੇ, ਐਕਟਿਵਾ ਹੀ ਬਰਾਮਦ ਕੀਤੀ ਹੈ। ਜਿਹੜਾ ਆਪਣੇ ਕੇਸ ਦੇ ਵਿੱਚ ਸੀਗਾ ਮੋਟਰਸਾਈਕਲ ਯੂਜ਼ ਹੋਇਆ, ਉਹ ਹਲੇ ਬਰਾਮਦ ਕਰਨਾ ਬਾਕੀ ਹੈ।
ਇਹ ਅਸਲਾ ਸਰ ਇਹਨਾਂ ਦਾ ਹੀ ਹੈ ਜਾਂ ਕਿੱਥੋਂ ਇਹਨਾਂ ਨੇ ਖੋਇਆ ਵਾ?
ਨਹੀਂ, ਇਹ ਇਹੀ ਜੋ ਪ੍ਰੀਲਿਮਿਨਰੀ ਤੌਰ 'ਤੇ ਪਤਾ ਚੱਲਿਆ, ਉਹ ਇਹੀ ਹੈ ਵੀ ਇਹ ਐਮ ਪੀ ਤੋਂ ਲੈ ਕੇ ਆਏ ਆ। ਬਾਕੀ ਡਿਟੇਲਸ ਹੋਰ ਅਸੀਂ ਹੁਣ ਕਰਾਂਗੇ।
ਗੋਪੀ ਲਾਹੌਰੀਆ ਗੈਂਗ ਸਰ, ਉਹਦੇ ਨਾਲ ਰਿਲੇਟ ਕਰ ਰਿਹਾ ਸੀ।
ਜੀ ਜੀ ਉਹ ਉਹੀ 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 ਹੈਗਾ।
ਨਾ ਹੋਵੋ ਪਰੇਸ਼ਾਨ, ਸਾਰੇ ਇਲਮਾਂ ਦੀ ਕਾਟ ਮੇਰੇ ਕੋਲ। ਬੇਗਮ ਸ਼ਹਿਨਾਜ਼ ਜੀ। ਪੱਚੀ ਸਾਲ ਦਾ ਤਜਰਬਾ, ਨੌ ਇਲਮਾਂ ਦੀ ਤਾਕਤ। ਮੇਰੇ ਕੀਤੇ ਨੂੰ ਕੋਈ ਕੱਟ ਨਹੀਂ ਸਕਦਾ। ਮਨ ਚਾਹੇ ਪਿਆਰ ਲਈ ਮਾਤਾ-ਪਿਤਾ ਨੂੰ ਮਨਾਉਣਾ, ਪਤੀ-ਪਤਨੀ 'ਚ ਅਣਬਣ ਜਾਂ ਘਰੇਲੂ ਕਲੇਸ਼, ਨੌਕਰੀ ਜਾਂ ਕਾਰੋਬਾਰ ਵਿੱਚ ਰੁਕਾਵਟ, ਗਰੀਨ ਕਾਰਡ ਤੇ ਪੀ ਆਰ ਵਿੱਚ ਰੁਕਾਵਟ, ਵਸ਼ੀਕਰਨ, ਜਾਦੂ ਟੂਣਾ, ਗੁਪਤ ਵਸ਼ੀਕਰਨ ਕਰਵਾਓ, ਮਨਚਾਹਾ ਪ੍ਰੇਮੀ ਪ੍ਰੇਮਿਕਾ ਵਸ਼ ਵਿੱਚ ਕਰੋ, ਲਾਟਰੀ ਚਾਹੇ ਕੋਈ ਵੀ ਹੋਵੇ, ਜ਼ਰੂਰ ਨਿਕਲੇਗੀ। ਵਿਸ਼ਵਾਸ ਖੋ ਚੁੱਕੇ ਇੱਕ ਵਾਰ ਫੋਨ ਜ਼ਰੂਰ ਕਰੋ ਅਤੇ ਸੱਚਾਈ ਜਾਣੋ। ਤੁਹਾਡਾ ਵਿਸ਼ਵਾਸ ਟੁੱਟਣ ਨਹੀਂ ਦੇਵਾਂਗੀ। ਬੇਗਮ ਸ਼ਹਿਨਾਜ਼ ਜੀ। ਸੰਪਰਕ ਕਰੋ ਸਤਾਸੀ ਦੋ ਪੰਜਾਹ ਚਾਲੀ ਛੇ ਅਠਵੰਜਾ, eight seven two five zero four zero six five eight.